ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਤੁਹਾਡਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਤੁਹਾਨੂੰ ਰਾਸ਼ੀਆਂ ਦੀ ਜਾਣਕਾਰੀ ਦਵਾਂਗੇ। ਮੇਸ਼ ਤੋਂ ਲੈ ਕੇ ਮੀਨ ਤੱਕ ਤੁਹਾਨੂੰ ਸਾਰੀ ਰਾਸ਼ੀਆਂ ਬਾਰੇ ਦੱਸਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸਿਤਾਰਾ ਬਹੁਤ ਵਧੀਆ ਰਹਿਣ ਵਾਲਾ ਹੈ। ਅੱਜ ਮਨ ਖੁਸ਼ ਰਹੇਗਾ, ਘਰ ਦੇ ਵਿੱਚ ਸੁੱਖ ਸ਼ਾਂਤੀ ਵਧੇਗੀ, ਘਰ ਦੇ ਵਿੱਚ ਪਿਆਰ ਆਏਗਾ, ਕੋਈ ਨਵੀਂ ਚੀਜ਼ ਆਉਣ ਦੇ ਚਾਂਸਸ ਬਣੇ ਹੋਏ ਹੈ, ਕੋਈ ਲਗਜ਼ਰੀ ਚੀਜ਼ ਤੇ ਪੈਸੇ ਤੁਹਾਡੇ ਖਰਚ ਹੋ ਸਕਦੇ ਹੈ। ਇਸ ਦੇ ਨਾਲ ਨਾਲ ਘਰ ਦੇ ਵਿੱਚ ਖੁਸ਼ਹਾਲੀ ਦਾ ਮਾਹੌਲ ਬਣਿਆ ਰਹੇਗਾ ਔਰ ਮਨ ਤੁਹਾਡਾ ਖੁਸ਼ ਰਹੇਗਾ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਿਹਨਤ ਦੇ ਰਿਜ਼ਲਟ ਲੈਣ ਵਾਲਾ ਔਰ ਦੋਸਤ ਦੀ ਮਦਦ ਕਰਨ ਵਾਲਾ ਰਹੇਗਾ। ਤੁਹਾਡੇ ਕਿਸੇ ਦੋਸਤ ਤੋਂ ਤੁਹਾਨੂੰ ਮਦਦ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਪਰਿਵਾਰ ਦਾ ਪੂਰਾ ਸਪੋਰਟ ਮਿਲ ਸਕਦਾ ਹੈ। ਮਿਹਨਤ ਤੁਹਾਡੀ ਰੰਗ ਲਾਏਗੀ। ਜਿੰਨਾ ਅੱਜ ਮਿਹਨਤ ਕਰੋਗੇ, ਉਹਦੇ ਰਿਜ਼ਲਟ ਤੁਹਾਨੂੰ ਪੂਰੇ ਮਿਲਣਗੇ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪੈਸੇ ਦੀ ਬਰਸਾਤ ਹੋਏਗੀ, ਪੈਸਾ ਅੱਜ ਖੂਬ ਆਏਗਾ। ਅੱਜ ਜਿਹੜੇ ਲੋਕ ਦੁਕਾਨਦਾਰ ਹੈ, ਉਹਨਾਂ ਲਈ ਬਹੁਤ ਵਧੀਆ ਦਿਨ ਰਹਿਣ ਵਾਲਾ ਹੈ। ਪੈਸੇ ਦੀ ਕਮੀ ਨਹੀਂ ਆਏਗੀ, ਪੈਸਾ ਅੱਜ ਵਧੀਆ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਘਰ ਦਾ ਮਾਹੌਲ ਵਧੀਆ ਰਹੇਗਾ, ਘਰ ਦੇ ਵਿੱਚ ਖੁਸ਼ੀ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਰਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਾਫੀ ਅੱਛਾ ਰਹਿਣ ਵਾਲਾ ਹੈ। ਕੌਨਫੀਡੈਂਸ ਲੈਵਲ ਅੱਛਾ ਰਹੇਗਾ। ਆਪਣੇ ਉੱਪਰ ਖਰਚੇ ਹੋ ਸਕਦੇ ਹੈ, ਆਪਣੀ ਕੱਪੜਿਆਂ ਉੱਪਰ ਖਰਚੇ ਹੋ ਸਕਦੇ ਹੈ, ਘੁੰਮਣ ਫਿਰਨ 'ਤੇ ਖਰਚੇ ਹੋ ਸਕਦੇ ਹੈ, ਲਗਜ਼ਰੀ ਚੀਜ਼ਾਂ 'ਤੇ ਖਰਚੇ ਹੋ ਸਕਦੇ ਹੈ। ਇਸ ਦੇ ਨਾਲ ਨਾਲ ਤੁਹਾਡੀ ਪਰਸਨੈਲਿਟੀ ਦੇ ਵਿੱਚ ਅੱਜ ਵਾਧਾ ਹੋਏਗਾ। ਅੱਜ ਇੱਕ ਵੱਖਰੇ ਹੀ ਚਿਹਰੇ ਦੇ ਉੱਪਰ ਤੁਹਾਡੀ ਰੌਣਕ ਨਜ਼ਰ ਆਏਗੀ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਖਰਚੇ ਵਾਲਾ ਰਹੇਗਾ, ਅੱਜ ਖਰਚੇ ਹੋਣਗੇ। ਅੱਜ ਅਗਰ ਵਿਦੇਸ਼ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਬਹੁਤ ਵਧੀਆ ਦਿਨ ਰਹਿਣ ਵਾਲਾ ਹੈ। ਅੱਜ ਦਾ ਦਿਨ ਤੁਹਾਡਾ ਕਾਫੀ ਅੱਛਾ ਨਿਕਲੇਗਾ। ਇਸ ਦੇ ਨਾਲ ਨਾਲ ਅੱਜ ਦਿਨ ਦੇ ਵਿੱਚ ਕੋਈ ਪਰੇਸ਼ਾਨੀ ਤੁਹਾਨੂੰ ਨਾ ਆਵੇ, ਤੁਸੀਂ ਕਰਨਾ ਕੀ ਹੈ, ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਉਹਨਾਂ ਦਾ ਇੱਛਾਵਾਂ ਦੀ ਪੂਰਤੀ ਦਾ ਦਿਨ ਰਹੇਗਾ, ਇੱਛਾ ਪੂਰੀਆਂ ਹੋਣਗੀਆਂ। ਇਸ ਦੇ ਨਾਲ ਨਾਲ ਬੋਸ ਤੁਹਾਡੇ 'ਤੇ ਖੁਸ਼ ਰਹੇਗਾ। ਪ੍ਰਮੋਸ਼ਨ ਦੇ ਚਾਂਸਸ ਬਣੇ ਹੋਏ ਹੈ, ਪ੍ਰਮੋਸ਼ਨ ਦੀ ਲੈਟਰ ਤੁਹਾਨੂੰ ਮਿਲ ਸਕਦੀ ਹੈ। ਜਿਹੜੇ ਲੋਕ ਜੋਬ ਲੱਭ ਰਹੇ ਸੀ, ਉਹਨਾਂ ਨੂੰ ਜੋਬ ਮਿਲਣ ਦੇ ਚਾਂਸਸ ਬਣੇ ਹੋਏ ਹੈ। ਇਸ ਦੇ ਨਾਲ ਨਾਲ ਘਰ ਦੇ ਵਿੱਚ ਖੁਸ਼ੀ ਆਉਣ ਦੇ ਚਾਂਸ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮ ਸਥਾਨ 'ਤੇ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲੀ ਰਾ ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਬਿਜ਼ਨਸ ਦੇ ਲਿਹਾਜ਼ ਨਾਲ ਬਹੁਤ ਵਧੀਆ ਰਹਿਣ ਵਾਲਾ ਹੈ। ਅਗਰ ਤੁਸੀਂ ਜੋਬ ਕਰਦੇ ਹੋ, ਜੋਬ ਦੇ ਵਿੱਚ ਵੀ ਬੈਨੀਫਿਟ ਮਿਲ ਸਕਦੇ ਹੈ।
ਇਸ ਦੇ ਨਾਲ ਨਾਲ ਤੁਹਾਡੀ ਅਗਰ ਸਰਕਾਰੀ ਜੋਬ ਹੈ ਤਾਂ ਸਰਕਾਰੀ ਜੋਬ ਦੇ ਵਿੱਚ ਵੀ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਹੈ। ਟਰਾਂਸਫਰ ਹੋਣ ਦੇ ਚਾਂਸਸ ਨਾਲ ਬਣੇ ਹੋਏ ਹੈ ਕਿ ਟਰਾਂਸਫਰ ਤੁਹਾਡਾ ਅਗਰ ਤੁਸੀਂ ਚਾਹ ਰਹੇ ਹੋ ਤਾਂ ਟਰਾਂਸਫਰ ਤੁਹਾਡਾ ਹੋ ਜਾਏਗਾ। ਜੋਬ ਚੇਂਜ ਅਗਰ ਜਿਹੜੇ ਲੋਕ ਕਰਨਾ ਚਾਹ ਰਹੇ ਆ, ਉਹਨਾਂ ਲਈ ਵੀ ਅੱਜ ਦਾ ਦਿਨ ਕਾਫੀ ਅੱਛਾ ਰਹਿਣ ਵਾਲਾ ਹੈ। ਕਰਨਾ ਕੀ ਤੁਸੀਂ, ਚਾਵਲਾ ਦਾਨ ਧਰਮਸਥਾਨ ਦੇ ਉੱਪਰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਘੁੰਮਣ ਫਿਰਨ ਵਾਲਾ ਰਹੇਗਾ। ਸੈਰ ਸਪਾਟੇ ਲਈ ਅੱਜ ਦਾ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ। ਧਾਰਮਿਕ ਮਨ ਦੇ ਵਿੱਚ ਖਿਆਲ ਆਉਣਗੇ, ਧਾਰਮਿਕ ਵ੍ਰਿਤੀ ਹੋਏਗੀ, ਸਤਸੰਗ ਤੇ ਜਾਣਾ ਪੈ ਸਕਦਾ ਹੈ। ਇਸ ਦੇ ਨਾਲ ਨਾਲ ਵਿਚਾਰਾਂ ਦੇ ਵਿੱਚ ਸ਼ੁੱਧੀਕਰਨ ਰਹੇਗਾ, ਵਿਚਾਰ ਤੁਹਾਡੇ ਕਾਫੀ ਅੱਛੇ ਰਹਿਣਗੇ। ਇਸ ਦੇ ਨਾਲ ਨਾਲ ਪਰਿਵਾਰ ਦੀ ਸਪੋਰਟ ਪੂਰੀ ਮਿਲੇਗੀ, ਪਰਿਵਾਰ ਦਾ ਸਾਥ ਮਿਲੇਗਾ, ਘਰ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਅੱਜ ਜ਼ਰੂਰ ਮਿਲੇਗਾ। ਕਰਨਾ ਕੀ ਤੁਸੀਂ, ਕਰਨਾ ਇਹ ਹੈ ਕਿ ਅੱਜ ਦੇ ਦਿਨ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਥੋੜ੍ਹਾ ਜਿਹਾ ਨੁਕਸਾਨ ਵਾਲਾ ਰਹਿਣ ਵਾਲਾ ਹੈ। ਥੋੜ੍ਹੀ ਜਿਹੀ ਪਰੇਸ਼ਾਨੀ ਆ ਸਕਦੀ ਹੈ, ਕੰਮ ਵਿੱਚ ਥੋੜ੍ਹੀ ਦਿੱਕਤਾਂ ਰਹਿਣਗੀਆਂ, ਕੰਮ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮਨ ਥੋੜ੍ਹਾ ਉਦਾਸ ਰਹੇਗਾ, ਮਨ ਬੇਚੈਨ ਰਹੇਗਾ, ਮਨ ਪਰੇਸ਼ਾਨ ਰਹੇਗਾ। ਇਸ ਦੇ ਨਾਲ ਨਾਲ ਅੱਜ ਕੋਈ ਮੁਸੀਬਤ ਤੁਹਾਨੂੰ ਘੇਰ ਸਕਦੀ ਹੈ। ਕਰਨਾ ਕੀ ਹੈ ਤੁਸੀਂ, ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਕਰ ਰਾਸ਼ੀ ਵਾਲਿਆਂ ਵਾਸਤੇ ਕਾਫੀ ਅੱਛਾ ਰਹਿਣ ਵਾਲਾ ਹੈ। ਅੱਜ ਇਨਕਮ ਦੇ ਵਿੱਚ ਵਾਧਾ ਹੋਏਗਾ, ਪਤੀ ਪਤਨੀ ਦੇ ਪਿਆਰ ਵਧੇਗਾ। ਅੱਜ ਦੇ ਦਿਨ ਝਗੜੇ ਦੀ ਕੋਈ ਗੁੰਜਾਇਸ਼ ਨਹੀਂ ਹੈ। ਇਸ ਦੇ ਨਾਲ ਨਾਲ ਜਿਹੜੇ ਲੋਕ ਰਿਸ਼ਤਾ ਨਵਾਂ ਲੱਭ ਰਹੇ ਸੀ, ਉਹਨਾਂ ਦੇ ਰਿਸ਼ਤੇ ਮਿਲਣ ਦੇ ਚਾਂਸਸ ਬਣੇ ਹੋਏ ਹੈ। ਨਵਾਂ ਰਿਸ਼ਤਾ ਤੁਹਾਡੇ ਘਰ ਆ ਸਕਦਾ ਹੈ ਔਰ ਇਸ ਦੇ ਨਾਲ ਨਾਲ ਸ਼ਾਦੀ ਦਾ ਯੋਗ ਵੀ ਬਣਿਆ ਹੋਇਆ, ਸ਼ਾਦੀ ਤੁਹਾਡੀ ਪੱਕੀ ਹੋ ਸਕਦੀ ਹੈ ਅੱਜ ਦੇ ਦਿਨ। ਕਰਨਾ ਕੀ ਤੁਸੀਂ, ਕਰਨਾ ਇਹ ਹੈ ਕਿ ਅੱਜ ਦੇ ਦਿਨ ਗਾਇਤਰੀ ਮੰਤਰ ਦਾ ਜਾਪ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਲੋਨ ਵਾਲਾ, ਲੋਨ ਲੈਣ ਵਾਲਾ, ਕਰਜ਼ਾ ਖੋਣ ਵਾਲਾ ਔਰ ਇਸ ਦੇ ਨਾਲ ਨਾਲ ਪੈਸੇ ਕਿਤੇ ਨਾ ਕਿਸੇ ਕੋ ਬੰਦੇ ਕੋਲ ਪਕੜਨੇ ਪੈ ਸਕਦੇ ਹੈ। ਅਗਰ ਤੁਸੀਂ ਜੋਬ ਕਰਦੇ ਤਾਂ ਜੋਬ ਦੇ ਵਿੱਚ ਤੁਹਾਡੇ ਖਿਲਾਫ ਕੋਈ ਨਾ ਕੋਈ ਕਨਸਪੀਰੇਸੀ ਹੋ ਸਕਦੀ ਹੈ, ਕੋਈ ਰੋਗ ਤੁਹਾਨੂੰ ਘੇਰ ਸਕਦਾ ਹੈ, ਕੋਈ ਘਰ ਦੇ ਵਿੱਚ ਦਿੱਕਤ ਤੁਹਾਨੂੰ ਆ ਸਕਦੀ ਹੈ। ਇਸ ਕਰਕੇ ਅੱਜ ਦੇ ਦਿਨ ਬਚ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਤੁਸੀਂ, ਕਰਨਾ ਇਹ ਹੈ ਕਿ ਅੱਜ ਦੇ ਦਿਨ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਦੋਸਤਾਂ ਦੀ ਮਦਦ ਕਰਨ ਵਾਲਾ, ਦੋਸਤਾਂ ਤੋਂ ਸਾਥ ਮਿਲਣ ਵਾਲਾ, ਅੱਛੀ ਸੰਤਾਨ ਵਾਲਾ, ਅੱਛੀ ਬੁੱਧੀ ਵਾਲਾ ਔਰ ਇਸ ਦੇ ਨਾਲ ਨਾਲ ਬੈਨੀਫਿਟ ਮਿਲਣ ਦੇ ਚਾਂਸਸ ਅੱਜ ਪੂਰੇ ਬਣੇ ਹੋਏ ਹੈ। ਅਗਰ ਸ਼ੇਅਰ ਮਾਰਕੀਟ ਦੇ ਇਨਵੈਸਟਮੈਂਟ ਕਰਕੇ ਬੈਠੇ ਹੋ ਤਾਂ ਅੱਜ ਦਾ ਦਿਨ ਤੁਹਾਡਾ ਬਹੁਤ ਅੱਛਾ ਰਹਿਣ ਵਾਲਾ ਹੈ। ਕਿਤੋਂ ਅਚਾਨਕ ਫਾਇਦਾ ਜਾਂ ਅਚਾਨਕ ਧਨ ਲਾਭ ਦੇ ਯੋਗ ਬਣੇ ਹੋਏ ਹੈ। ਕਰਨਾ ਕੀ ਤੁਸੀਂ, ਕਰਨਾ ਇਹ ਹੈ ਕਿ ਆਪਣੇ ਮੱਥੇ 'ਤੇ ਕੇਸਰ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ ਬਾਰਾਂ ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਬਾਕੀ ਜੇ ਤੁਸੀਂ ਮੈਨੂੰ ਮਿਲ ਕੇ ਆਪਣੀ ਸਮੱਸਿਆ ਦੇ ਸਮਾਧਾਨ ਕਰਨਾ ਚਾਹੁੰਦੇ ਆ ਤਾਂ ਸਕਰੀਨ 'ਤੇ ਨੰਬਰ ਫਲੈਸ਼ ਹੋ ਰਹੇ, ਇਹਨਾਂ ਨੰਬਰਾਂ 'ਤੇ ਤੁਸੀਂ ਫੋਨ ਕਰਕੇ ਮੈਨੂੰ ਮਿਲ ਸਕਦੇ ਹੋ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਡੇਲੀ ਅਸੀਂ ਮਿਲਦੇ ਹਾਂ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ।